क्या नाम है जी आपका?
जी, मेरा नाम लालचंद पुरोहित है, बीकानेर स्वीट शॉप से बोल रहा हूँ। ये सर आ गए अपने मालपूड़े हैं, ये सावन की स्पेशल आइटम आ गई और ये दूध की रबड़ी तैयार करके रबड़ी से देसी घी के अंदर बनाए जाते हैं जी। और इस महीने के अंदर बम्पर बिक्री होती है इनकी और ग्राहक खा के संतुष्ट भी बहुत ज़बरदस्त होते हैं, तो इनका बढ़िया रिस्पॉन्स मिल रहा है जी।
जैसे कि?
नहीं, वो तो सर इसके अंदर रवे वाले बनते हैं, वो हम लोग बनाते नहीं। और ये देसी घी के बढ़िया मालपूड़े आ गए।
जो रबड़ी वाले अच्छे होते हैं कि जो मैदे वाले दूसरे होते हैं?
देखो सर, वो अपना अपना स्वाद होता है, बाकी ऑलमोस्ट जितने भी कस्टमर है वो रबड़ी वाले ज़्यादा पसंद करते हैं।
ज़्यादा पसंद करते हैं।
हाँ जी।
इसका रेट क्या है?
ये आ गए जी 380।
और जैसे सावन का महीना होता है तो सबसे पहले यही आता है कि मालपूड़े हैं आपके पास?
बिल्कुल जी, बिल्कुल।
तो कैसे बिक रहे हैं आप?
भाई, ग्राहक की पहली डिमांड यही होती है दुकान के अंदर आते ही कि भैया मालपूड़े है या नहीं है, तो बढ़िया डिमांड होती है सर इनकी।
उसको खीर के साथ भी खाया जाता है?
हाँ बिल्कुल सर, वो अपना अपना स्वाद होता है, कई खीर के साथ खाते हैं, कई रबड़ी के साथ खाते हैं।
और जब किसी को अगर ये वाले चाहिए, कहाँ आना पड़ेगा?
ये बीकानेर स्वीट पे आना पड़ेगा, बोर्डी चौक।
तो उसका जो टेस्ट होता है जी, सब दूसरे जो मालपूड़े मैदे वाले होते हैं उससे अलग होता है?
सर, मैदे वाले से तो अलग होना ही है जी। ये रबड़ी के आ गए बढ़िया टॉप के मालपूड़े हैं और जो एक बार खाएगा वो याद करेगा जी। लोग सावन का इंतजार करते हैं मालपूड़े के लिए।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਿੱਲੂ ਹੈ ਜੀ।
ਬਿੱਲੂ ਜੀ, ਕਿਸ ਤਰ੍ਹਾਂ ਜੇ ਸਾਉਣ ਦਾ ਮਹੀਨਾ ਤੇ ਕਹਿੰਦੇ ਕਿ ਮਾਲਪੂੜਿਆਂ ਦਾ ਹੀ ਸਭ ਤੋਂ ਜ਼ਿਆਦਾ ਵਿਕਰੀ ਹੁੰਦੀ ਹੈ ਔਰ ਇਹ ਬਹੁਤ ਹੀ ਸਵਾਦ ਵੀ ਲੱਗਦੇ ਨੇ।
ਇਹ ਪੂਰੇ ਸਾਲ ਭਰ ਇਹ ਮਹੀਨਾ ਉਡੀਕੀਦਾ ਜੀ, ਸਾਉਣ ਦਾ ਮਹੀਨਾ ਵਾ। ਪੂਰੇ ਮਹੀਨੇ ਦੇ ਸਾਲ ਦੇ ਵਿੱਚ ਇੱਕ ਹੀ ਮਹੀਨਾ ਵਾ। ਸਾਉਣ ਦੇ ਮਹੀਨੇ ਦੇ ਵਿੱਚ ਮਾਲਪੂੜੇ ਤੇ ਖਾਣ ਦੇ ਹਰ ਇੱਕ ਸ਼ੌਕੀਨ ਹੁੰਦਾ ਵਾ। ਨਾਲ ਜੇ ਕੋਈ ਖੀਰ ਮਿਲ ਜਾਵੇ ਤੇ ਹੋਰ ਜ਼ਿਆਦਾ ਟੇਸਟੀ ਲੱਗਦਾ ਵਾ। ਇਹਨਾਂ ਦੋਵਾਂ ਦਾ ਮਤਲਬ ਕਿ ਕੰਬੀਨੇਸ਼ਨ ਹੋ ਜਾਂਦਾ ਵਾ। ਤੇ ਜ਼ਿਆਦਾਤਰ ਮਾਲਪੂੜੇ ਇੱਥੋਂ ਮਤਲਬ ਕਿ ਰਬੜੀ ਦੇ ਪਸੰਦ ਕਰਦੇ ਆ ਤੇ ਰਿਫਾਈਂਡ ਦੇ ਜਿਹੜੇ ਹੋਰ ਮਾਲਪੂੜੇ ਹੁੰਦੇ ਉਹ ਚੀੜੇ ਹੋ ਜਾਂਦੇ ਆ। ਇਹ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ।
ਜਿਸ ਤਰ੍ਹਾਂ ਕਿ ਵੇਖਣ ਨੂੰ ਮਿਲਦਾ, ਮੈਦੇ ਦੇ ਵੀ ਬਣਦੇ ਨੇ।
ਮੈਦੇ ਦੇ ਵੀ ਬਣਦੇ, ਹੋਰ ਦੁਕਾਨਦਾਰ ਜਿਹੜੇ ਲੋਗੇ ਲੋਗੇ ਛੋਟੇ ਛੋਟੇ ਫੜੀਆਂ ਲਾ ਕੇ ਜਿਹੜੇ ਬੈਠੇ ਆ, ਰੇਹੜੀਆਂ ਤੇ ਲਾ ਕੇ ਬੈਠੇ ਮਾਲਪੂੜੇ, ਉਹ ਆਮ ਤੌਰ ਤੇ ਇੱਕ ਜਾਂ ਦੋ ਦਿਨ ਵਾਸਤੇ ਤੁਸੀਂ ਖਾ ਸਕਦੇ ਜੇ, ਉਹ ਵੀ ਚੀੜੇ ਹੋ ਜਾਣੇ। ਉਹ ਖਾਣ ਦੇ ਮਤਲਬ ਕਿ ਹਾਨੀਕਾਰਕ ਆ ਸਿਹਤ ਵਾਸਤੇ। ਜਿਹੜੇ ਪਿਓਰ ਮਤਲਬ ਕਿ ਵਧੀਆ ਚੀਜ਼ ਆ, ਇੱਕ ਤੇ ਥੋੜੀ ਮਹਿੰਗੀ ਹੋਊਗੀ, ਵਧੀਆ ਸਾਫ਼ ਸੁਥਰੀ ਹੋਊਗੀ, ਉਹ ਆਪਣੀ ਵਧੀਆ ਖਾਣ ਵਾਸਤੇ ਤੁਹਾਨੂੰ ਇਸ ਚੀਜ਼ ਤੇ ਆਉਣਾ ਪੈਣਾ ਵਾ, ਦੇਸੀ ਘਿਓ ਦੀ ਚੀਜ਼ ਖਾਣੀ ਪੈਣੀ।
ਮਤਲਬ ਕਿ ਇਹ ਕਿਸ ਚੀਜ਼ ਦੇ ਫਿਰ ਬਣਦੇ ਆ?
ਇਹ ਚੀਜ਼ ਬਣਦੀ ਹੈ ਜੀ, ਰੱਬ ਲੋ ਤੁਸੀਂ ਖੋਏ ਦੇ ਬਣਦੇ ਆ, ਰਬੜੀ ਦੇ ਬਣਦੇ ਆ, ਖੋਏ ਤੇ ਰਬੜੀ ਦੇ ਬੈਸਟ ਕੁਆਲਿਟੀ ਦੇ ਬਣਦੇ ਆ।
ਅਗਰ
ਹਾਂ, ਜ਼ਰੂਰ ਜੀ, ਮੰਗਵਾਉਂਦੇ ਹੋਣਗੇ ਤੇ ਭਾਵੇਂ ਜਿੰਨੇ ਮਰਜ਼ੀ ਮਹਿੰਗੇ ਹੋਣ, ਇੱਥੇ ਇਹਨਾਂ ਨੇ ਆ ਕੇ, ਹਰ ਕੋਈ ਕਹਿੰਦਾ ਕਿ ਮੈਂ ਆਪਣੀ ਚੀਜ਼ ਚੰਗੀ ਖਾਵਾਂ, ਥੋੜ੍ਹੀ ਖਾਵਾਂ ਪਰ ਚੰਗੀ ਖਾਵਾਂ, ਭਾਵੇਂ ਪਾਈਆ ਪਾਈਆ ਲੈ ਕੇ ਜਾਓ। ਆਹ ਮਹੀਨੇ ਸਾਰੇ ਜਾਣੇ ਆਪਣੇ ਘਰੇ ਮਾਲਪੂੜੇ ਜ਼ਰੂਰ ਲੈ ਕੇ ਜਾਂਦੇ, ਸਾਵਣ ਦੇ ਮਹੀਨੇ ਸ਼ਗਨ ਹੁੰਦਾ ਵਾ ਖੀਰ ਮਾਲਪੂੜੇ ਦਾ।
ਬਾਕੀ ਵੇਖਣ ਨੂੰ ਮਿਲਦਾ ਕਿ ਜਿਸ ਤਰ੍ਹਾਂ ਕਿ ਮਾਲ ਪੂੜਿਆਂ ਦਾ ਇੱਕ ਮਹੀਨਾ ਹੀ ਮਿਲਦਾ ਵਾ।
ਹਾਂਜੀ।
ਕੀ ਦੂਸਰੇ ਜਿਹੜੇ ਹੁੰਦੇ ਆ ਕਿ ਸਾਫ ਸਫਾਈ ਨਹੀਂ ਰੱਖਣੀ, ਬੜਾ ਬੁਰੇ ਹਾਲਾਤ ਕੀਤੇ ਹੁੰਦੇ ਆ।
ਹਾਂਜੀ ਹਾਂਜੀ, ਇੱਥੇ ਤੁਸੀਂ ਵਿਖਾ ਸਕਦੇ ਜੇ ਮਾਲਪੂੜਿਆਂ ਦੀ ਕਾਊਂਟਰ ਦੀ, ਮਠਿਆਈਆਂ ਦੀ, ਮਤਲਬ ਕਿ ਫੁਟੇਜ ਵਿਖਾ ਸਕਦੇ ਜੇ ਪੂਰੇ। ਮਤਲਬ ਕਿ ਮੈਂ ਕਹਿ ਸਕਦਾ ਕਿ ਤਰਨਤਾਰਨ ਦੇ ਸ਼ਹਿਰ ਦੇ ਵਿੱਚ, ਪੰਜਾਬ ਤੇ ਚਲੋ ਆਪਾਂ ਕਹਿ ਦਾਂਗੇ, ਆਪਣੇ ਤਰਨਤਾਰਨ ਦੇ ਵਿੱਚ ਜਿੱਥੇ ਆਪਾਂ ਰਹਿੰਦੇ ਆ, ਸਭ ਨੂੰ ਬੈਸਟ ਕੁਆਲਿਟੀ ਆਪਣੀ ਬੋਹੜੀ ਚੌਂਕ ਲਕਸ਼ਮੀ ਬੀਕਾਨੇਰ ਸਾਫ਼ ਸੁਥਰੀ ਮਠਿਆਈ ਮਿਲਦੀ ਹੈ ਤੇ ਤੁਸੀਂ ਖਾ ਕੇ ਚੈੱਕ ਕਰਕੇ ਵੀ ਲੈ ਸਕਦੇ। ਕੋਈ ਇਸ ਮਠਿਆਈ ਨੂੰ ਨਿੰਦ ਨਹੀਂ ਸਕਦਾ ਕਿ ਇਹ ਮਤਲਬ ਕਿ ਮਠਿਆਈ ਜਾਂ ਬਾਸੀ ਆ ਜਾਂ ਕਿਸ ਤਰ੍ਹਾਂ ਵਾ। ਪਿਓਰ ਸ਼ੁੱਧ ਦੇਸੀ ਘਿਓ ਦੀ ਮਠਿਆਈ ਮਿਲਦੀ ਹੈ।
ਵਧੀਆ ਲੱਗਦੇ ਨੇ?
ਸਾਰੇ ਵਧੀਆ ਲੱਗਦੇ ਜੀ, ਬਹੁਤ ਵਧੀਆ। ਇੱਥੇ ਤੁਸੀਂ ਵੇਖ ਸਕਦੇ ਜੇ, ਕਸਟਮਰ ਪੁੱਛਦਾ ਹੀ ਨਹੀਂ ਆ ਕਿ ਕੀ ਰੇਟ ਆ ਜਾਂ ਘੱਟ ਕਰੋ ਜਾਂ ਵੱਧ ਕਰੋ। ਕਸਟਮਰ ਨੂੰ ਸਾਫ਼ ਸੁਥਰਾ ਤੇ ਆਪਣੀ ਕੁਆਲਿਟੀ ਦਾ ਮਤਲਬ ਚਾਹੀਦਾ, ਸੌਦਾ ਵਧੀਆ ਚਾਹੀਦਾ।
ਸਰ ਜੀ, ਤੁਹਾਡਾ ਨਾਮ?
ਮੇਰਾ ਨਾਮ ਹੈ ਜਸਵੰਤ ਸਿੰਘ।
ਤੁਸੀਂ ਕਿਸਾਨ ਜੀ?
ਬਿਲਕੁਲ ਜੀ, ਕਿਸਾਨ ਹਾਂ ਅਸੀਂ।
ਸਰ, ਇਹ ਜਿਸ ਤਰ੍ਹਾਂ ਕਿ ਮਾਲ ਪੂੜਿਆਂ ਦਾ ਸੁਣਿਆ ਜਾ ਰਿਹਾ, ਤੁਸੀਂ ਆਪਣਾ ਕੀ ਸ਼ੌਕੀਨ ਜੋ ਮਾਲ ਪੂੜੇ ਜਿਸ ਤਰ੍ਹਾਂ ਖਾਣ ਨੂੰ?
ਬਿਲਕੁਲ ਜੀ, ਸਾਉਣ ਦੇ ਮਹੀਨੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਤੀਆਂ ਦਾ ਤਿਉਹਾਰ ਚੱਲਦਾ ਵਾ ਤੇ ਮਾਲ ਪੂੜੇ ਔਰ ਖੀਰ ਬਹੁਤ ਹੀ ਸਵਾਦਿਸ਼ਟ ਬਣਾਏ ਜਾਂਦੇ ਆ ਤੇ ਮੇਰੇ ਖਿਆਲ ਨਾਲ ਜੋ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਕੋਈ ਨਹੀਂ ਬਣਾ ਸਕਦਾ ਤੇ ਉਹ ਤਰਨਤਾਰਨ ਜੋ ਕਿ ਬੋਹੜੀ ਚੌਂਕ ਤੇ ਬੀਕਾਨੇਰ ਵਾਲਿਆਂ ਦੀ ਬਹੁਤ ਮਸ਼ਹੂਰ ਤੇ ਸ਼ੁੱਧ ਦੇਸੀ ਘਿਓ ਦੀ ਦੁਕਾਨ ਆ, ਜਿੱਥੋਂ ਬਹੁਤ ਹੀ ਸਵਾਦਿਸ਼ਟ ਪੂੜੇ ਮਿਲਦੇ ਆ। ਮੈਂ ਤੇ ਗੁਜ਼ਾਰਿਸ਼ ਕਰਦਾ ਕਿ ਹਰ ਬੰਦੇ ਨੂੰ ਇੱਥੋਂ ਲਿਜਾ ਕੇ ਇੱਕ ਵਾਰੀ ਸਾਉਣ ਦੇ ਮਹੀਨੇ ਵਿੱਚ ਜ਼ਰੂਰ ਖਾਣੇ ਚਾਹੀਦੇ ਆ।
ਮਤਲਬ ਕਿ ਕਿੰਨੇ ਕੁ ਟੇਸਟੀ ਲੱਗਦੇ, ਜਿਹੜਾ ਕਿ ਇੰਤਜ਼ਾਰ ਕਹਿੰਦੇ ਲੋਕ ਕਰਦੇ ਨੇ?
ਬਹੁਤ ਜ਼ਿਆਦਾ ਟੇਸਟੀ ਹੈ, ਰਬੜੀ ਔਰ ਖੋਏ ਦਾ ਬਣਾਏ ਜਾਂਦੇ ਆ। ਖਾਸ ਕਰਕੇ ਜੋ ਪਿਓਰ ਚੀਜ਼ ਆ, ਉਹ ਇੱਥੋਂ ਹੀ ਮਿਲਦੀ ਆ। ਆਮ ਛੋਟੀਆਂ ਮੋਟੀਆਂ ਦੁਕਾਨਾਂ ਦੇ ਤੇ ਲੋਕ ਬਣਾਉਂਦੇ ਰਹਿੰਦੇ ਆ, ਜਾਂ ਘਰਾਂ ਦੇ ਵਿੱਚ ਵੀ ਬਣਾਓ ਤੇ ਉਹ ਵੀ ਕੋਈ ਇੰਨਾ ਮਤਲਬ ਸਿੰਪਲ ਜਿਹਾ ਬਣ ਜਾਂਦੇ ਆ। ਆਪਾਂ ਕਿਤੇ ਗੁੜ ਦੇ ਬਣਾਉਂਦੇ ਆ ਜਾਂ ਆਟੇ ਦੇ ਬਣਾਉਂਦੇ ਆ। ਇੱਥੋਂ ਇਹ ਰਬੜੀ ਔਰ ਦੇਸੀ ਘਿਓ ਦੇ ਜਿਹੜੇ ਬਣਾਏ ਜਾਂਦੇ ਆ, ਬਹੁਤ ਹੀ ਸਵਾਦ ਹੁੰਦੇ ਆ।